ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਲੈਬਰੇ ਦੇ ਕਤੂਰੇ ਪਕਾਊ ਆ ਜੀ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਸੋਨਾ ਸਿੱਧੂ ਜੀ, ਪਿੰਡ ਘੰਡਾ ਬੰਨਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਦੱਸੋ ਕਤੂਰਿਆਂ ਬਾਰੇ ਜਾਣ।
ਇਹ ਲੈਬਰੇ ਦੇ ਬੱਚੇ ਜੀ ਆਪਣੇ ਕੋਲੇ ਬੌਬ ਲਾਈਨ ਦੇ ਆ। ਸਟੱਡ ਆ ਇਹਨਾਂ ਦਾ ਪਿਓ ਆ ਜੀ, ਆਹ ਮਾਂ ਗੀ ਜੀ,
ਹਾਂਜੀ। ਹਾਂਜੀ। ਆ ਮਾਂ ਜੀ। ਲਓ ਜੀ, ਲਓ ਜੀ।
ਆਹ ਪਿਓ ਜੀ।
ਠੀਕ ਹੈ ਜੀ। ਕਿੰਨੇ ਟਾਈਮ ਦੇ ਹੋ ਗਏ ਵੀਰੇ ਇਹ?
ਇਹ ਹੋ ਗਏ ਜੀ ਪੈਂਤੀ ਦਿਨ ਦੇ ਬੱਚੇ।
ਪੈਂਤੀ ਦਿਨਾਂ ਦੇ ਹੋ ਗਏ।
ਹਾਂਜੀ।
ਠੀਕ ਹੈ ਜੀ। ਰੇਟ ਰੂਟ ਭਰਾ ਇਹਨਾਂ ਦਾ
ਇਹਨਾਂ ਰੇਟ ਫੋਨ ਤੇ ਕਰ ਲਾਂਗੇ ਜੀ, ਡਿਲੀਵਰੀ ਫ੍ਰੀ ਆ ਪੰਜਾਬ ਆਪਣਾ, ਪੰਜਾਬ ਦੇ ਵਿੱਚ ਕਿਤੇ ਵੀ ਕਰਾ ਸਕਦੇ ਹੋ।
ਕਿਤੇ ਵੀ ਲਿਜਾ- ਮੰਗਵਾ ਸਕਦਾ ਅਗਲਾ।
ਹਾਂ
ਠੀਕ ਹੈ ਜੀ। ਬੁੱਕ ਕਰਾਉਣੇ ਪੈਣੇ ਆ ਕਿ ਬਸ ਐਂ?
ਹਾਂ, ਟੋਕਨ ਪਾਉਣਾ ਪਊਗਾ ਜੀ, ਹਜ਼ਾਰ ਰੁਪਇਆ ਪਹਿਲਾਂ ਪਾਵਾਂਗੇ ਜੀ।
ਠੀਕ ਆ, ਹਜ਼ਾਰ ਰੁਪਏ ਪਹਿਲਾਂ।
ਹਾਂ, ਬਾਕੀ ਕਤੂਰਾ ਜੇ ਜਦੋਂ ਆਪਾਂ ਕਤੂਰਾ ਮਿਲ ਗਿਆ ਅਗਲੇ ਨੂੰ ਉਦੋਂ ਪੇਮੈਂਟ ਮੌਕੇ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ, ਕਤੂਰੇ ਪੂਰੇ ਟੌਪ ਦੇ ਆ।
ਹਾਂਜੀ, ਪੂਰੀ ਗਾਰੰਟੀ ਵਾਲੇ ਬੱਚੇ ਜੀ ਬੌਬਲਾਂ ਦੇ, ਪਿਓਰ ਸੌ ਪਰਸੈਂਟ ਪਿਓਰ ਲੈਬਰਾਡੋਰ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ। ਆ ਇਹਨਾਂ ਦੀ ਮਾਂ ਬੈਠੀ ਭਰਾ ਤੇ ਆ ਉਹਨਾਂ ਦਾ ਪਿਓ, ਦੇਖ ਸਕਦੇ ਹੋ, ਦੇਖ ਸਕਦੇ ਹੋ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਸਕਰੀਨ ਤੇ ਲਾਵਾਂਗੇ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.